ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਸਾਡੇ YouTube ਚੈਨਲ ਤੇ ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਸੰਕਟ ਦੀ ਘੜੀ ਜਿਸ ਨੂੰ ਲਿਖਿਆ ਹੈ ਓਮਕਾਰ ਸੂਤ ਬਰੋਨਾ ਜੀ ਨੇ ਆਮੀਰ ਹੈ ਤੁਹਾਨੂੰ ਇਹਦੀ ਕਹਾਣੀ ਜ਼ਰੂਰ ਪਸੰਦ ਆਵੇਗੀ ਗੱਲ ਮੇਰੇ ਬਚਪਨ ਦੀ ਹੈ ਮੈਂ ਉਹ ਤੀਜੀ ਜਮਾਤ ਵਿੱਚ ਪੜ੍ਹਦਾ ਹੁੰਦਾ ਸੀ ਮੇਰਾ ਇੱਕ ਜਮਾਤੀ ਸੀ ਕਬੂ ਉਹ ਨਾਂ ਦਾ ਨਹੀਂ ਸਗੋਂ ਉਹਦੀ ਕੱਬਾ ਸੀ ਸਰਦਾਂ ਤਾਂ ਦੀ ਜੜ ਸੀ ਉਹ ਪੜਾਈ ਵਿੱਚ ਇੰਨਾ ਸ਼ਿਆਰ ਕਿ ਸਭਨੀ ਤੱਕ ਅਪੜਦਿਆਂ ਹੋ ਗੱਪਰੂ ਹੋ ਗਈ ਸੀ ਮਤਲਬ ਦਾੜੀ ਵਿੱਚ ਆਉਦੀ ਸੱਤਵੀਂ ਵਿੱਚ ਹੀ ਉਗਾਈਆਂ ਸਨ ਇੱਕ ਜਮਾਤ ਦੇ ਵਿੱਚ 2 2 3 ਤਨਸਾਰ ਲਗਾ ਕੇ ਜਮਾਤਾਂ ਦੀ ਮੰਜ਼ਰ ਚੜਿਆ ਸੀ ਬਾਦ ਕਿਸਮਤੀ ਨਾਲ ਬਚਪੜ ਦੇ ਮੁੱਢਲੇ ਸਾਲਾਂ ਵਿੱਚ ਉਹ ਮੇਰਾ ਦੋਸਤ ਸੀ ਤੀਜੀ ਵਿੱਚ ਅਸੀਂ ਇਕੱਠੇ ਪੜਦੇ ਸਾਂ ਉਹ ਪ੍ਰਸ਼ਾਵੇਂ ਬਾਗ ਹਰ ਸਮੇਂ ਮੇਰੇ ਨਾਲ ਹੀ ਰਹਿੰਦਾ ਸੀ। ਸਵੇਰੇ ਉੱਠਿਆ ਹੀ ਬਿਨਾ ਮੂੰਹ ਤੋੱਤੇ ਉਹ ਮੇਰੇ ਕੋਲ ਆ ਜਾਂਦਾ ਤੇ ਸਾਰਾ ਦਿਨ ਮੇਰੇ ਨਾਲ ਹੀ ਘੁੰਮਦਾ, ਖੇਡਦਾ ਅਤੇ ਸ਼ਰਾਰਤਾਂ ਕਰਦਾ ਰਹਿੰਦਾ ਸੀ। ਇੱਕ ਵਾਰ ਐਦਵਾਰ ਦਾ ਦਿਨ ਸੀ। ਗਰਮੀ ਦਾ ਮੌਸਮ ਸੀ। ਟਿੱਕੀ ਸੀ ਖਰ ਦੁਪਹਿਰ ਨੂੰ ਉਹ ਮੇਰੇ ਕੋਲ ਆ ਬੈਠਾ। ਮੈਂ ਸਕੂਲ ਦਾ ਕੰਮ ਕਰਕੇ ਦੁਪਹਿਰ ਨੂੰ ਆਰਾਮ ਕਰਨ ਦੇ ਮੂੜ ਵਿੱਚ ਸਾਂ। ਪਰ ਉਹਦੇ ਆ ਜਾਣ ਕਰਕੇ ਮੇਰਾ ਆਰਾਮ ਵੀ ਠੱਠੇ ਪਹੁੰਚ ਗਿਆ। ਮੈਂ ਉਹਦੇ ਵੱਲ ਵੇਖਿਆ। ਧੁੱਪ ਨਾਲ ਲਾਲ ਹੋਇਆ ਰਿਹਾ ਸੀ ਉਹਦਾ ਚਿਹਰਾ। ਪਸੀਨਾ ਉਹਦੇ ਪਿੰਡੇ ਤੋਂ ਪਾਣੀ ਵਾਂਗ ਵਹਿ ਰਿਹਾ ਸੀ। ਆਉਂਦਿਆਂ ਹੀ ਉਹ ਮੋੜੇ ਉੱਤੇ ਬੈ ਗਿਆ। ਉਸਨੇ ਕਮੀਜ਼ ਦੇ ਸਾਰੇ ਬਟਨ ਖੋਲ ਕੇ ਲੱਤਾਂ ਅੱਗੇ ਨੂੰ ਨਿਸਾਲ ਲਈਆਂ। ਬਣਾਣ ਵਿੱਚੀ ਪੋਕਾ ਮਾਰ ਕੇ ਢਿੱਡ ਨੂੰ ਹਵਾ ਦਿੰਦਿਆਂ ਉਹ ਗਿਆ। ਉਹ ਮੈਂ ਪਾਣੀ ਦਾ ਗਲਾਸ ਪੁਲਾਇਆ ਜਾ ਰ। ਬਹੁਤ ਤੇ ਲੱਗੀ ਹੋਈ ਹੈ ਮੈਨੂੰ। ਗਰਮੀ ਤਾਂ ਤਰਾਹੀ ਗੱਡੀ ਜਾਂਦੀ ਹੈ। ਉਹ ਪਾਣੀ ਇਸ ਤਰ੍ਹਾਂ ਮੰਗ ਰਿਹਾ ਸੀ ਜਿਵੇਂ ਉਹ ਮੇਰਾ ਅਧਿਆਪਕ ਅਤੇ ਮੈਂ ਉਹਦਾ ਸੇਵਕ ਹਾਂ। ਫਿਰ ਵੀ ਮੈਨੂੰ ਉਸ ਦੇ ਹਾਲ ਤੇ ਤਰਸ ਆਇਆ ਤੇ ਮੈਂ درون ਲਿਆ ਕੇ ਉਸ ਨੂੰ ਮਟਕੇ ਦਾ ਠੰਡਾ ਠੰਡਾ ਪਾਣੀ ਪੁਲਾਇਆ। ਪਾਣੀ ਪੀ ਕੇ ਉਹ ਕੁਝ ਚਿਰ ਚਪਚਾਪ ਬੈਠਾ ਰਿਹਾ ਥੋੜੀ ਦੇਰ ਬਾਅਦ ਬੋਲਿਆ ਯਾਰ ਇੱਕ ਕੰਮ ਕਰੀਏ ਮੈਂ ਕਿਹਾ ਦੱਸ ਮੈਂ ਸੋਚਿਆ ਨਹਿਰ ਉੱਤੇ ਜਾ ਕੇ ਜਾਂ ਟਿਊਬਵੈੱਲ ਤੇ ਜਾ ਕੇ ਨਹਾਉਣ ਲਈ ਆਖੇਗਾ ਜਾਂ ਧਰਮਸਾਲਾ ਵਿੱਚ ਜਾ ਕੇ ਕੋਡਾਂ ਚੋਟੜੀਆਂ ਪੜਨ ਲਈ ਆਖੇਗਾ ਹੋਰ ਇਸਨੇ ਕੀ ਹਲ ਗੋਣੇ ਮੈਨੂੰ ਨਾਲ ਲੈ ਕੇ ਪਰ ਹੈ ਕਿ ਉਪਲਾ ਮਾਰਸਤਾ ਹੋਰ ਹੀ ਕੁਝ ਕਹਿ ਰਿਹਾ ਸੀ ਉਹ ਮੈਨੂੰ ਬੋਲਿਆ ਅੱਜ ਤਾਰੇ ਦੀ ਹੱਟੀ ਤੇ ਚੱਲੀ ਗਈ ਤਾਰਾ ਤਾਂ ਅਜੇ ਸ਼ਹਿਰੋਂ ਆਏ ਹੀ ਨਹੀਂ ਹੋਣਾ ਉਹਦਾ ਚਾਚਾ ਹੋਵੇਗਾ ਹੱਟੀ ਤੇ ਫਿਰ ਮੈਂ ਸਵਾਲੀਆ ਨਜ਼ਰਾਂ ਨਾਲ ਉਹਦੇ ਵੱਲ ਦੇਖਿਆ ਫਿਰ ਕੀ ਚੱਲ ਕੇ ਛੋਡੇ ਦੀਆਂ ਬੋਤਲਾਂ ਚਰਾ ਕੇ ਪੀ ਮੰਗੀ ਕਿੰਨੇ ਨੂੰ ਕਿਹਾ ਦੇਂਦਾ ਬੋਤਲਾਂ ਚੁੱਕ ਕੇ ਧਰਮਸ਼ਾਲਾ ਵਿੱਚ ਲੈ ਆਵਾਂਗੇ ਉਥੇ ਤਖਤ ਪੋਛ ਤੇ ਬਹਿ ਕੇ ਆਰਾਮ ਨਾਲ ਪੀ ਲਵਾਂਗੇ ਤਾਰੇ ਦਾ ਚਾਚਾ ਗਿੰਨਾ ਸੱਚ ਮੁੱਚ ਹੀ ਅੰਨਾ ਸੀ ਉਹ ਤਾਰੇ ਦੀ ਗੈਰ ਹਾਇਰੀ ਵਿੱਚ ਲੋਕਾਂ ਨੂੰ ਸੌਦਾ ਪੱਤਾ ਤਾਂ ਦੇ ਦਿੰਦਾ ਸੀ ਪਰ ਪੈਸਿਆਂ ਦੀ ਪਛਾਣ ਟੋ ਟੋ ਕੀ ਕਰਦਾ ਹੁੰਦਾ ਸੀ ਇਹ ਉਹ 1-2 ਘੰਟੇ ਕੰਮ ਚਲਾ ਲੈਂਦਾ ਸੀ ਇਹਨੇ ਨੂੰ ਉਹਦਾ ਭਤੀਜਾ ਤਾਰਾ ਫੇਰੋਂ ਆ ਕੇ ਸਾਰੇ ਸੌਦੇ ਪੱਤੇ ਦੀ ਹਸਾਰ ਲੈਂਦਾ ਸੀ ਫਿਰ ਉਹ ਦੁਕਾਨ ਸਾਬ ਲੈਂਦਾ ਸੀ ਪਰ ਅੱਜ ਕੱਬੂ ਮੈਨੂੰ ਚੋਰੀ ਕਰਨ ਵਾਸਤੇ ਕਹਿ ਰਿਹਾ ਸੀ ਮੈਂ ਚੋਰੀ ਕਰਾਂਗਾ ਨਹੀਂ ਨਹੀਂ ਇਹ ਕਦੇ ਵੀ ਨਹੀਂ ਹੋ ਸਕਦਾ ਮੈਂ ਨਾਂ ਵਿੱਚ ਸਿਰ ਸਿਰ ਘੇਰ ਦਿੱਤਾ ਉਹ ਫਿਰ ਬੋਲਿਆ ਓਏ ਕੁਝ ਨਹੀਂ ਹੁੰਦਾ ਚੱਲ ਉੱਠ ਖਾਲੀ ਬੋਤਲਾਂ ਕੁਰਤੀਆਂ ਵਾਲੇ ਭਾਈ ਨੂੰ ਵੇਚ ਕੇ ਕੁਰਤੀਆਂ ਖਾ ਲਵਾਂਗੇ ਢੱਕਾ ਨਹੀਂ ਵਿਗੜਦਾ ਚੱਲ ਉੱਠ ਪੈ ਹਣ ਤੇ ਉਹਨੇ ਮੈਨੂੰ ਬਾਹੋਂ ਫੜ ਕੇ ਪਿਠਾ ਦੇਆ ਮੈਂ ਜਕੋ ਤਕੀ ਵਿੱਚ ਉਹਦੇ ਨਾਲ ਗੁਰਪਿਆ ਕੁਝ ਪਲ ਪਹਿਲਾਂ ਮੈਨੂੰ ਜਿਸ ਕੰਮ ਦਾ ਚਿੱਤ ਚਿੱਤਾ ਵੀ ਨਹੀਂ ਸੀ ਅਸੀਂ ਜ਼ਿੰਦਗੀ ਦਾ ਸਭ ਤੋਂ ਭੈੜਾ ਕੰਮ ਕਰਨ ਵਾਸਤੇ ਜਾ ਰਹੇ ਸਾਂ ਅਸੀਂ ਹੱਟੀ ਤੇ ਜਾ ਪਹੁੰਚੇ ਬਾਹਰ ਦਰਵਾਜ਼ੇ ਵਿੱਚ ਉਹਦਾ ਬੋਤਲਾਂ ਵਾਲਾ ਢਾਨਾ ਪਿਆ ਸੀ ਸੰਤਰੀ ਰੰਗ ਦੀਆਂ ਦੋ ਦੋ ਬੋਤਲਾਂ ਠਾ ਕੇ ਅਸੀਂ ਧਰਮਸ਼ਾਲਾ ਵੱਲੋਂ ਤੁਰ ਪਏ ਰਾਸਤੇ ਵਿੱਚ ਟੁੰਡਾ ਰੰਗੀਤ ਸਾਨੂੰ ਦੇਖ ਕੇ ਹੱਸਿਆ ਅਸੀਂ ਉਹਦੀ ਪ੍ਰਵਾਹ ਕੀਤੀ ਬੜਾ ਧਰਮਸ਼ਾਲਾ ਵਿੱਚ ਜਾਵੜੇ ਉੱਥੇ ਕੋਈ ਨਹੀਂ ਸੀ ਕੁਝ ਗੋਲੇ ਕਬੂਤਰ ਰੋਸ਼ਨ ਦਾਣਾ ਵਿੱਚ ਬੈਠੇ ਗੁਟਰ-ਗੁਟਰ ਕੂ ਕਰ ਰਹੇ ਸਨ ਅਸੀਂ ਖੜਿਆ ਖੜਿਆ ਹੀ ਦੰਦਾ ਨਾਲ ਬੋਤਲਾਂ ਦੇ ਟੱਪਣ ਪੁੱਟ ਕੇ ਖੋਲ ਦਿੱਤੇ ਤੱਤੀਆਂ ਧੁੱਪ ਨਾਲ ਸੜੀਆਂ ਬੜੀਆਂ ਸੋਢੇ ਦੀਆਂ ਬੋਤਲਾਂ ਘਟ-ਘਟ ਕਰਕੇ ਟੀ ਗਈ ਤੇ ਫਿਰ ਟਰਸਾਲਾ ਵਿੱਚੋਂ ਬਾਹਰ ਆ ਕੇ ਕੁਲਫੀਆਂ ਵਾਲੇ ਭਾਈ ਦੀ ਤਲਾਸ਼ ਕਰਨ ਲੱਗੇ ਇੱਕ ਕੁਲਫੀਆਂ ਵਾਲਾ ਸਾਈਕਲ ਤੇ ਲੱਕੜ ਦੀ ਟੇਟੀ ਲੱਦੀ ਆ ਤਮਕਿਆ ਅਸੀਂ ਖਾਲੀ ਬੋਤਲਾਂ ਬੱਟੇ ਦੋ ਦੋ ਕੁਲਫੀਆਂ ਖਾਧੀਆਂ ਤੇ ਮੂੰਹ ਠੰਡੇ ਕਰਕੇ ਘਰਾਂ ਨੂੰ ਵਾਪਸ ਆ ਗਏ ਦੂਜੇ ਦਿਨ ਦੁਪਹਿਰੇ ਮੱਲ ਕੇ ਤੇ ਉਹ ਵਲ ਤੋਂ ਨਹਾ ਕੇ ਅਸੀਂ ਦੋਵੇਂ ਬਾਪਸ ਆ ਰਹੇ ਸੀ ਸਾ ਰਾਸਤੇ ਵਿੱਚ ਚਾਚੀ ਸਿੰਧੂ ਖੇਤ ਪੱਤਾ ਲੈ ਕੇ ਜਾਂਦੀ ਵਈ ਬੋਲੀ ਬੀਜੋ ਕੱਲ ਕੀ ਕਾਰਾ ਕੀਤਾ ਥੋਡੇ ਪਿਓ ਤੁਹਾਨੂੰ ਲੱਗਦੇ ਫਿਰਿਆ ਹੱਟੀ ਵਾਲਾ ਤਾਰਾ ਡਾਗ ਚੁੱਕੀ ਫਿਰਦਾ ਮੌਰ ਸੇਕੋ ਅੱਜ ਥੋਡੇ ਸੁਣ ਕੇ ਮੇਰੀ ਤਾਂ ਅਕਲ ਖਾਨੇ ਹੋਈ ਦਿਲ ਤੱਕ ਤੱਕ ਬਹਿਣਾ ਸ਼ੁਰੂ ਹੋ ਗਿਆ ਲੱਤਾਂ ਤੁਰਨੋ ਜਵਾਬ ਦੇ ਰਹੀਆਂ ਸਨ ਲੱਗਦਾ ਸੀ ਮੈਂ ਡਿੱਗਿਆ ਕਿ ਡਿੱਗਿਆ ਮੈਂ ਨਰਵਸ ਹੋ ਗਿਆ ਕਿਕਰ ਦੀ ਸ਼ਾਮੇ ਢੋ ਲਾ ਕੇ ਉੱਥੇ ਹੀ ਬੈਠ ਗਿਆ ਮੇਰੀ ਹਾਲਤ ਦੇਖ ਕੇ ਕਬੂ ਹੱਸਦਾ ਹੋਇਆ ਬੋਲਿਆ ਬਸ ਨਿਕਲ ਦੀ ਮੋਕ ਉਦੋਂ ਤਾਂ ਬੋਤਲ ਚੀਗ ਗਿਆ ਲਾ ਲਾ ਕੇ ਪਿੰਦਾ ਸੀ ਕੁਝ ਨਹੀਂ ਹੁੰਦਾ ਦੋ ਦੋ ਪੈ ਜਾਣਗੇ ਤਾਂ ਕਿ ਲੋਲਾ ਲੱਥ ਜਾਣਗੇ ਇਹੋ ਜੀਆਂ ਬਦਮਾਸ਼ੀਆਂ 'ਚ ਜੁੱਤੀ ਪਤਾਨ ਤਾਂ ਹੁੰਦਾ ਹੀ ਐ ਡਰਨ ਦੀ ਲੋੜ ਨਹੀਂ ਇਹ ਤਾਂ ਸ਼ੁਰੂਆਤ ਹੈ ਉਹ ਹੈ ਸਾਰਾ ਕੀਤ ਰਣਜੀਤ ਨੇ ਦੱਸਿਆ ਹੋ ਚੱਲ ਕੋਈ ਨਹੀਂ ਹੌਸਲਾ ਕਰ ਕਬੂ ਨੇ ਮੈਨੂੰ ਬਾਹੋਂ ਫੜ ਕੇ ਉੱਥੋਂ ਉਠਾ ਲਿਆ ਮੈਂ ਲੜ ਖੜਾਉਂਦੀ ਜਹੀ ਹਾਰ ਦੇ ਵਿੱਚ ਸੋਚ ਵਿੱਚ ਮਗਨ ਹੋ ਦੇ ਨਾਲ ਹੀ ਟੁੱਪਿਆ ਮੇਰੀ ਸੋਚ ਪਛਤਾਵਾ ਕਰ ਰਹੀ ਸੀ ਅੱਜ ਮੇਰੀ ਬੇਦਾਗ ਸ਼ਬੀ ਦਾ ਤੇ ਲੱਗੀ ਪਈ ਸੀ ਮੇਰੀ ਘਰੇ ਅਤੇ ਆਣ ਰਵਾਨ ਵਿੱਚ ਬੇਇੱਜ਼ਤੀ ਹੋ ਜਾਣੀ ਸੀ ਮੈਂ ਕਿਸੇ ਨੂੰ ਦਿਖਾਉਣ ਜੋਗਾ ਨਹੀਂ ਸੀ ਮੇਰੇ ਸਕੂਲ ਦੇ ਦੋਸਤ, ਮਿੱਤਰ ਤੇ ਭੈਣ ਭਰਾ ਮੇਰੇ ਬਾਰੇ ਕੀ ਸੋਚਣਗੇ? ਕੱਲ ਤੱਕ ਇਹ ਗੱਲ ਅਧਿਆਪਕਾਂ ਤੱਕ ਵੀ ਅਪੜੀ ਜਾਏਗੀ। ਫੇਰ ਕੀ ਬਣੋ? ਹਾਏ ਵਰਬਾ। ਇਹ ਮੈਂ ਕੀ ਕਰ ਬੈਠਾ? ਮੈਨੂੰ ਕਬੂ ਬਹੁਤ ਬੁਰਾ ਮੁੰਡਾ ਪ੍ਰਤੀਤ ਹੋਇਆ। ਦਿਓ ਵਰਗਾ ਜਾ ਰਿਹਾ ਸੀ ਮੈਨੂੰ। ਮੇਰਾ ਜੀ ਕੀਤਾ ਫੜ ਕੇ ਉਹਨੂੰ ਮੈਂ ਢਾਈ ਲਵਾ। ਪਰ ਮੈਂ ਉਮਰ ਤੇ ਸ਼ਕਤੀ ਵਿੱਚ ਉਸ ਤੋਂ ਛੋਟਾ ਸੀ। ਮੇਰੀ ਸਿਹਤ ਉਸ ਦੇ ਅੱਗੇ ਅੱਧੀ ਵੀ ਨਹੀਂ ਸੀ ਉਹ ਖਾ ਖਾ ਕੇ ਬੇਫਿਕਰੇ ਸਾਨ ਵਾਂਗ ਫਿੱਟਿਆ ਪਿਆ ਸੀ ਉਹ ਇੱਕਦਮ ਪਹਿਲਵਾਨ ਜਾਪਦਾ ਸੀ ਚਲੋ ਜੇ ਮੈਂ ਉਸਨੂੰ ਕੁੱਟ ਵੀ ਲੈਂਦਾ ਤਾਂ ਵੀ ਕੀ ਹੋਣਾ ਸੀ ਇਹ ਜੋ ਸਾਹਮਣੇ ਸੰਕਟ ਦੀ ਘੜੀ ਮੂੰਹ ਅੱਡੀ ਖੜੀ ਸੀ ਤਲ ਤਾਂ ਨਹੀਂ ਸਕਦੀ ਸੀ ਅਖੀਰ ਮੈਂ ਲੱਤਾਂ ਫੜੀ ਸਦਾ ਘਰੇ ਪਹੁੰਚ ਗਿਆ ਘਰ ਤਾਰਾ ਦੀ ਹੱਟੀ ਵਾਲਾ ਤੇ ਮੇਰਾ ਬਾਪੂ ਦੋਨੇ ਧਲਾਣ ਵਿੱਚ ਬੈਠੇ ਸਾਨੂੰ ਅੜੀ ਕਹੇ ਸਨ ਘਰੇ ਪੜਦਿਆਂ ਨਾ ਆਪ ਦੇਖਿਆ ਨਾ ਤਾਪ ਦੇਖਿਆ ਬਾਪੂ ਜੀ ਨੇ ਮੈਨੂੰ ਗੋਡਿਆਂ ਥੱਲੇ ਸੁੱਟ ਲਿਆ ਦੇ ਤੇਰੇ ਦੀ ਦੇ ਤੇਰੇ ਦੀ ਹੋਣ ਲੱਗ ਪਈ ਬਾਪੂ ਦੀ ਜੁੱਤੀ ਦਾ ਫੜਕਾ ਤੇ ਦਵਕਿਆਂ ਦੀ ਆਵਾਜ਼ ਗਵਾਂਡੀਆਂ ਦੇ ਘਰ ਤੱਕ ਸੁਣਾਈ ਦੇ ਰਹੀ ਸੀ ਮੇਰੀਆਂ ਚੀਕਾਂ ਮੇਰੇ ਅੰਦਰ ਹੀ ਦਫ਼ਨ ਹੋ ਰਹੀਆਂ ਸਨ ਚਾਚਾ ਜਾਣਦੇ ਗੁੱਸੇ ਛੱਡ ਦੇ ਜਵਾਬ ਮਰਦੇ ਤਾਰੇ ਨੂੰ ਮੇਰੇ ਤੇ ਤਰਸ ਆ ਗਿਆ ਲੱਗਦਾ ਸੀ ਜਾਂ ਉਹ ਮੇਰੇ ਮਰਨ ਦੀ ਚਿੰਤਾ ਸੀ ਰੱਬ ਜਾਣੇ ਪਰ ਉਹਨੇ ਮੇਰੇ ਪਿਓ ਨੂੰ ਹੋਰ ਮਾਰਨ ਤੋਂ ਰੋਕ ਦਿੱਤਾ ਮੈਂ ਉੱਠ ਕੇ ਖੜਾ ਹੋ ਗਿਆ ਮੇਰੇ ਕੰਨ ਚੋਂ ਸੇਕ ਨਿਕਲ ਰਿਹਾ ਸੀ ਅਜੀਬ ਕਿਸਮ ਦੀ ਛਾਂ ਛਾਂ ਆਵਾਜ਼ ਮੇਰੇ ਕੰਨਾਂ ਦੇ ਵਿੱਚ ਗੂੰਜ ਰਹੀ ਸੀ ਮੈਂ ਬੁੱਤ ਬਣਿਆ ਖੜਾ ਸਾਂ ਤਾਰੇ ਨੇ ਮੈਨੂੰ ਬੁੱਕਲ ਵਿੱਚ ਲੈ ਲਿਆ ਲਾੜ ਕੀਤਾ ਮੇਰੇ ਵਾਲਾਂ ਵਿੱਚ ਹੱਥ ਫੇਰਿਆ ਪਿਆਰ ਨਾਲ ਪੁੱਛਣ ਲੱਗਿਆ ਸੱਚ ਦੱਸ ਦੇ ਇਹ ਸਭ ਕੁਝ ਦੀ ਵਿਆਹ ਤੈਨੂੰ ਕੁਝ ਨਹੀਂ ਕਹਿੰਦੀ ਮੈਂ ਮਨ ਹੀ ਮਨ ਵਿੱਚ ਸੋਚਿਆ ਅਜੇ ਕੋਈ ਕਸਰ ਛੱਡੀ ਹੈ ਇਸ ਤੋਂ ਵੱਧ ਹੋਰ ਕੀ ਕਹੋਗੇ ਹੁਣ ਤਾਂ ਹੋਰ ਮੇਰੀ ਜਾਣਤਾ ਨਹੀਂ ਲੈ ਲਓਗੇ ਜੁੱਤੀਆਂ ਤਾਂ ਮੇਰੇ ਰੱਜ ਕੇ ਮਾਰ ਹੀ ਲਈਆਂ ਨੇ ਪਰ ਫਿਰ ਵੀ ਮੌਕੇ ਦੀ ਨਿਜਾਗਤ ਨੂੰ ਸਮਝਦੇ ਹਾਂ ਮੈਂ ਸਿਆਣਾ ਬਣ ਗਿਆ ਸਾਰਾ ਸੱਚ ਉਹਨਾਂ ਮੂਰੇ ਢੇਰੀ ਕਰ ਦਿੱਤਾ ਮੇਰਾ ਸਾਰਾ ਬਿਆਨ ਸੁਣ ਕੇ ਉਹਨਾਂ ਨੂੰ ਕੱਬੂ ਈ ਸਾਰੇ ਪੁਆੜੇ ਦੀ ਜੜ ਮਹਿਸੂਸ ਹੋਇਆ ਤਾਰਾ ਉੱਠ ਕੇ ਕੱਬੂ ਦੇ ਘਰ ਵੱਲ ਤੁਰ ਪਿਆ ਉਦੋਂ ਨੂੰ ਕੱਬੂ ਦਾ ਪਿਓ ਉਹਨੂੰ ਜੂੜਿਓਂ ਫੜ ਕੇ ਉਹਨਾਂ ਦੇ ਘਰ ਵੱਲ ਆਵੜਿਆ ਡੰਡਾ ਉਹਦੇ ਹੱਥ ਵਿੱਚ ਸੀ ਉਹ ਕੱਬੂ ਨੂੰ ਕੁੱਟਦਾ ਹੀ ਆ ਰਿਹਾ ਸੀ ਤਾਰਾ ਰੋ ਗਿਆ ਉਹਨੇ ਕੰਬੂ ਦੇ ਪਿਆਉ ਦੇ ਹੱਥੋਂ ਡੰਡਾ ਖੜਦਿਆ ਉਹਨੂੰ ਵੀ ਮਰਨ ਤੋਂ ਰੋਕ ਦਿੱਤਾ ਕਬੂਦੀ ਜਾਨ ਖਲਾਸੀ ਹੋ ਗਈ ਤਾਰਾ ਸਾਨੂੰ ਮਾਰ ਕਰਕੇ ਚਲੇ ਗਿਆ ਸਾਡੇ ਉੱਤੇ ਸੰਕਟ ਦੀ ਘੜੀ ਆਈ ਸੀ ਦੀਦ ਗਈ ਕਬੂ ਚਲਾ ਗਿਆ ਸਭ ਚਰੇ ਗਏ ਮੈਂ ਖੜਾ ਪੈਰ ਦੇ ਅੰਗੂਠੇ ਨਾਲ ਧਰਤੀ ਖੁਰਚ ਰਿਹਾ ਸੀ ਪਿਤਾ ਜੀ ਮੇਰਾ ਕੰਨ ਖਿਜਦੇ ਹੋਏ ਬੋਲੇ ਦੱਸ ਅੱਗੇ ਤੋਂ ਕਰੇਂਗਾ ਚੋਰੀ ਕਰੇਗਾ ਦੋਸਤੀ ਨਲਾਇਕ ਮੁੰਡਿਆਂ ਨਾਲ ਮੈਂ ਨਹੀਂ ਪਿਤਾ ਜੀ ਕਹਿ ਕੇ ਹਮੇਸ਼ਾ ਵਾਸਤੇ ਕੰਬੂ ਅਤੇ ਕੰਬੂ ਵਰਗੇ ਅਨੇਕਾਂ ਦੋਸਤਾਂ ਤੋਂ ਦੂਰ ਰਹਿਣ ਦਾ ਫੈਸਲਾ ਕਰ ਲਿਆ ਅਗਲੇ ਦਿਨ ਕੁਲਫੀਆਂ ਵਾਲਾ ਭਾਈ ਮੈਨੂੰ ਗਲੀ ਦੇ ਮੋੜ ਤੇ ਟੱਕਰਿਆ ਬੋਲਿਆ ਕੱਲ ਜਿਹੜੀਆਂ ਕੁਲਫੀਆਂ ਖਾਧੀਆਂ ਸੀ ਉਹਨਾਂ ਦੇ ਪੈਸੇ ਮੈਂ ਕਿਹਾ ਤੈਨੂੰ ਬੱਡੇ ਵਿੱਚ ਖਾਲੀ ਬੋਤਲਾਂ ਨਹੀਂ ਦਿਸੀਆਂ ਉਹ ਕੰਗੋਲਿਆ ਓਏ ਬੋਤਲਾਂ ਤਾਂ ਅੱਟੀ ਵਾਲਾ ਲੈ ਗਿਆ ਸੀ ਕਹਿੰਦਾ ਸੀ ਬੋਤਲਾਂ ਦੇ ਨਹੀਂ ਤਾਂ ਤੈਨੂੰ ਚੋਰੀ ਦੇ ਕੇਸ ਵਿੱਚ ਫੜਾ ਦੇਵਾਂਗਾ ਮੇਰੇ ਕੋਲ ਹੈ ਨਹੀਂ ਪੈਸੇ ਕੋਸੀ ਕੱਬੂ ਤਾਂ ਲੈ ਲਈ ਕਹਿ ਕੇ ਮੈਂ ਕਿਸ ਕਾਇਆ ਪਾਈ ਪਤਾ ਨਹੀਂ ਕਿਹੜੀ ਗਲੀ ਦਾ ਮੋੜ ਮੁੜ ਕੇ ਕਿੱਧਰ ਨੂੰ ਚਲਿਆ ਗਿਆ ਮੈਂ ਮੁੜ ਉਹਨੂੰ ਕਦੇ ਪਿੰਡ ਵਿੱਚ ਆਉਂਦਾ ਨਹੀਂ ਦੇਖਿਆ ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ ਲਾਇਕ ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ ਅੰਤ ਤੱਕ ਸੁਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ